ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵੰਬਰ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਨਵੰਬਰ ਮਹੀਨੇ ਦੀ ਅੱਜ ਦੀ ਤਰੀਕ ਦੇ ਵਿੱਚ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ ਹੈ, ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਐਲਾਨ ਹੋ ਰਹੇ ਨੇ, ਐਲਾਨ ਆਉਂਦੇ ਦਿਨਾਂ ਦੇ ਵਿੱਚ ਕਿੰਨੇ ਕੁ ਅਮਲ ਦੇ ਵਿੱਚ ਲਿਆਂਦੇ ਜਾਂਦੇ ਨੇ ਪੰਜਾਬ ਦੇ ਵਿੱਚ, ਇਹ ਸਮਾਂ ਦੱਸੇਗਾ। ਇੱਕ ਹੋਰ ਐਲਾਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸੋ ਮੁੱਖ ਮੰਤਰੀ ਸਾਹਿਬ ਦਾ ਇਹ ਨਵਾਂ ਐਲਾਨ ਆਇਆ। ਜਿਵੇਂ ਕਿ ਤੁਸੀਂ ਜਾਣਦੇ ਆ ਕਿ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਜਿਹੜਾ ਆ ਇਲੈਕਸ਼ਨ ਹੋ ਰਹੇ ਨੇ, ਉੱਥੇ ਚੋਣਾਂ ਹੋਣੀਆਂ ਨੇ ਆਉਂਦੇ ਦਿਨਾਂ ਦੇ ਵਿੱਚ। ਚੋਣ ਪ੍ਰਚਾਰ ਉੱਥੇ ਸਿਖਰਾਂ 'ਤੇ ਹੈ ਅਤੇ ਉੱਥੇ ਚੋਣ ਪ੍ਰਚਾਰ ਦੇ ਦੌਰਾਨ ਰੋਡ ਸ਼ੋਅ ਕਰ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਸੋ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ। ਇੱਕ ਵਾਰ ਇਹ ਐਲਾਨ ਫਿਰ ਤੋਂ ਜਿਹੜਾ ਆ ਦੁਹਰਾਇਆ ਗਿਆ। ਐਲਾਨ ਇਹ ਪਹਿਲਾਂ ਹੋ ਚੁੱਕਾ। ਅਸੀਂ ਜਲਦੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿਆਂਗੇ। ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਆ ਤਰਨ ਤਾਰਨ ਵਿੱਚ ਇਹ ਐਲਾਨ ਦੁਹਰਾਇਆ। ਜਿਵੇਂ ਕਿ ਸਕਰੀਨ ਦੇ ਉੱਤੇ ਪੜ੍ਹ ਸਕਦੇ ਹਾਂ ਖਬਰ ਕਿ ਪੰਜਾਬ ਦੀਆਂ ਔਰਤਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਤੇ ਪਹਿਲਾਂ ਵੀ ਪੰਜਾਬ ਸਰਕਾਰ ਕਰ ਚੁੱਕੀ ਹੈ ਤੇ ਹਜ਼ਾਰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣਾ ਜਿਹੜੀ ਹੈ ਸ਼ੁਰੂ ਕਰੇਗੀ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਆਉਂਦਾ ਜਿਹੜਾ ਬਜਟ ਸੈਸ਼ਨ ਹੋਏਗਾ, ਯਾਨੀ ਕਿ ਜਿਹੜੇ ਆਉਂਦੇ ਮਹੀਨਿਆਂ ਦੇ ਵਿੱਚ ਜਿਹੜਾ ਬਜਟ ਸੈਸ਼ਨ ਹੋਏਗਾ, ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਇਹ ਜਿਹੜੀ ਇਹ ਸਕੀਮ ਹੈ ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਪਾਉਣ ਦੀ, ਇਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਤੇ ਇਸ ਸਕੀਮ ਦਾ ਜਿਹੜੀ ਗਰੰਟੀ ਹੈ ਇਹ ਪੂਰੀ ਕੀਤੀ ਜਾਵੇਗੀ। ਸੋ ਇਹ ਵੱਡਾ ਐਲਾਨ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ। ਰੋਡ ਸ਼ੋਅ ਦੇ ਦੌਰਾਨ ਇਹ ਐਲਾਨ ਕਰਦਿਆਂ ਇੱਕ ਵਾਰ ਫਿਰ ਤੋਂ ਐਲਾਨ ਦੁਹਰਾਇਆ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ ਤੇ 5 ਸਾਲਾਂ ਦੇ ਅੰਦਰ ਵਾਅਦੇ ਨੂੰ ਆਪਣੇ ਪੂਰੇ ਕਰਾਂਗੇ, ਅਸੀਂ ਇਹ ਕਰਕੇ ਰਹਾਂਗੇ। ਸੋ ਇਸ ਤੋਂ ਇਲਾਵਾ ਜੀ ਜੇਕਰ ਗੱਲ ਕਰੀਏ ਅੱਜ ਦੀ ਪੈਨਸ਼ਨ ਅਪਡੇਟ, 4 ਨਵੰਬਰ 2025 ਦਾ ਅੱਜ ਦਿਨ ਆ, ਮੰਗਲਵਾਰ ਸ਼ਾਮ ਦੇ 6 ਵਜੇ ਤੱਕ ਸਾਨੂੰ ਜੋ ਸੂਚਨਾਵਾਂ ਮਿਲੀਆਂ ਉਹਦੇ ਆਧਾਰ 'ਤੇ ਤੁਹਾਨੂੰ ਦੱਸ ਰਹੇ ਹਾਂ। ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਹਾਲੇ ਤੱਕ ਜਾਰੀ ਨਹੀਂ ਹੋਈ ਆ, ਨਾ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਅੱਜ ਬਿੱਲ ਪਾਸ ਹੋਏ ਨੇ। ਸੋ ਆਉਂਦੇ ਦਿਨਾਂ ਦੇ ਵਿੱਚ, ਕੱਲ੍ਹ ਤਾਂ ਜਿਹੜੀ ਆ ਸਰਕਾਰੀ ਛੁੱਟੀ ਹੈ, ਗਜ਼ਟਿਡ ਹੋਲੀਡੇ ਹੈ, ਤੇ ਉਸ ਤੋਂ ਬਾਅਦ ਜੇਕਰ ਪੈਨਸ਼ਨ ਦੀ ਕੋਈ ਅਪਡੇਟ ਆਉਂਦੀ ਹੈ ਤੇ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। 2500 ਦੀ ਕੋਈ ਅਪਡੇਟ ਨਹੀਂ ਹੈ ਜੀ, 1500 ਰੁਪਈਆ ਪੈਨਸ਼ਨਾਂ ਪੈਣਗੀਆਂ ਤੇ ਜੇਕਰ ਕੋਈ ਨਵੀਂ ਅਪਡੇਟ ਆਉਂਦੀ ਹੈ ਪੈਨਸ਼ਨ ਵਾਧੇ ਨੂੰ ਲੈ ਕੇ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਫਿਲਹਾਲ ਜਿਹੜੀ ਹੈ ਪੈਨਸ਼ਨ ਦੀ ਅੱਜ ਤੱਕ ਦੀ ਅਪਡੇਟ ਇਹ ਹੈ ਕਿ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਅੱਜ ਪੈਨਸ਼ਨ ਜਾਰੀ ਨਹੀਂ ਹੋਈ ਹੈ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।